ਸਰ, ਕੀ ਮਾਮਲਾ ਹੋਇਆ ਜੀ ਇੱਥੇ?
ਇਹ ਮਾਮਲਾ ਜੀ ਲਗਭਗ ਕੋਈ 4:30 ਰੁਪਏ ਦੇ ਲਗਭਗ ਮੈਨੂੰ ਇੱਥੇ ਸੂਚਨਾ ਮਿਲੀ ਕਿ ਇੱਥੇ ਕੋਈ ਪ੍ਰਤਾਪ ਨਗਰ ਦੇ ਵਿੱਚ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਹੈਗੀ ਆ, ਉਹ ਦਰਖਤ ਦੇ ਨਾਲ ਲਟਕੀ ਹੋਈ ਪਈ ਹੈਗੀ ਆ। ਮੈਂ ਮੌਕੇ ਤੇ ਆਇਆ ਔਰ ਦੇਖਿਆ ਕਿ ਬੰਦਾ ਵਾਕਈ ਲਟਕਿਆ ਪਿਆ ਔਰ ਇੱਥੋਂ ਜਾਣਕਾਰੀ ਪ੍ਰਾਪਤ ਕਰਨ ਦੇ ਮੁਤਾਬਕ ਅਖਿਲੇਸ਼ ਸਾਹਨੀ ਨਾਂ ਦਾ ਇਹ ਲੜਕਾ ਹੈਗਾ ਆ ਔਰ ਇੱਥੇ ਪ੍ਰਤਾਪ ਨਗਰ ਦੇ ਵਿੱਚ ਰਹਿੰਦਾ ਸੀਗਾ। ਇਹਦੇ ਘਰ ਦੇ ਵਿੱਚ ਮਾੜਾ ਮੋਟਾ ਕੋਈ ਸ਼ਰਾਬ ਦੇ ਮਤਲਬ ਪੀਣ ਪੂਣ ਦੇ ਨਾਲ ਕੋਈ ਝਗੜਾ ਆਪਸ ਵਿੱਚ ਹੀ ਮਤਲਬ ਜਿੱਦਾਂ ਆਮ ਹੁੰਦਾ ਹੀ ਹੈਗਾ ਆ ਔਰ ਲਗਭਗ ਪਿਛਲੇ 3-4 ਦਿਨ ਤੋਂ ਘਰ ਨਹੀਂ ਗਿਆ ਸੀ ਔਰ ਘਰੋਂ ਗਾਇਬ ਸੀਗਾ। ਔਰ ਮੌਕੇ ਦੇ ਉੱਤੇ ਆ ਕੇ ਫਿਰ ਮੈਂ ਸੰਬੰਧਿਤ ਥਾਣਾ ਮਾਡਲ ਟਾਊਨ SHO ਸਾਹਿਬ ਨੂੰ ਸੂਚਿਤ ਕੀਤਾ, ਮੁੱਖ ਮੁਨਸ਼ੀ ਨੂੰ ਸੂਚਿਤ ਕੀਤਾ ਔਰ ਪ੍ਰੈਸ ਦੇ ਸਾਹਿਬਾਨ ਨੂੰ ਵੀ ਸੂਚਿਤ ਕੀਤਾ ਵੀ ਜੇ ਕਿਸੇ ਨੇ ਇਸ ਲੜਕੇ ਨੂੰ ਦੇਖ ਕੇ ਇਹਦੀ ਛਾਣਬੀਣ ਜਾਂ ਇਹਦੀ ਤਫਤੀਸ਼ ਆ ਕੇ ਦੱਸਿਆ ਜਾਵੇ। ਪਰ ਅੱਧੇ ਕੁ ਘੰਟੇ ਦੇ ਵਿੱਚ ਇਹ ਮੌਕਾ ਵਾਰਦਾਤ ਦੇ ਉੱਤੇ ਟਰੇਸ ਹੋ ਗਿਆ ਕਿ ਇਸੇ ਮਹੱਲੇ ਦਾ, ਪ੍ਰਤਾਪ ਨਗਰ ਦਾ ਇਹ ਰਹਿਣ ਵਾਲਾ ਹੈਗਾ ਹੈ ਔਰ ਪਿਛਲੇ 3-4 ਦਿਨ ਤੋਂ ਆਪਣੇ ਗਾਇਬ ਸੀਗਾ ਔਰ ਲਗਭਗ 25-26 ਸਾਲ ਇਹਦੀ ਏਜ ਹੈਗੀ ਆ ਔਰ ਤਿੰਨ ਬੱਚੇ ਇਹਦੇ ਹੈਗੇ।
ਸਰ, ਕੰਮ ਕੀ ਕਰਦਾ ਸੀ ਜੀ?
ਕੰਮ ਲੇਬਰ ਦਾ ਹੀ ਕੰਮ ਕਰਦਾ ਸੀ, ਮਿਹਨਤ ਮਜ਼ਦੂਰੀ ਕਰਦਾ ਸੀਗਾ ਇਹ।
ਸਰ, ਤੁਸੀਂ ਦੱਸਿਆ ਵੀ 3-4 ਦਿਨਾਂ ਤੋਂ ਇਹ ਲਾਪਤਾ ਸੀਗਾ ਤੇ ਕੋਈ ਗੁੰਮਸ਼ੁਦਾ ਰਿਪੋਰਟ ਕੋਈ ਵਗੈਰਾ ਲਿਖਾਈ ਗਈ ਘਰਦਿਆਂ ਵੱਲੋਂ?
ਐਕਚੁਅਲੀ ਗੁੰਮਸ਼ੁਦਾ ਦੀ ਜਿਹੜੀ ਰਿਪੋਰਟ ਦੀ ਹੈਗੀ ਆ, ਉਹ ਇਲਿਟਰੇਸੀ ਮੈਂ ਤਾਂ ਕਹਿ ਸਕਦਾ, ਅਨਪੜ੍ਹਤਾ ਹੋਣ ਕਰਕੇ, ਪ੍ਰਵਾਸੀ ਹੋਣ ਕਰਕੇ ਇਹਨਾਂ ਨੇ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ, ਕੋਈ ਰਿਪੋਰਟ ਨਹੀਂ ਲਿਖਾਈ। ਔਰ ਇਹ ਤਾਂ ਬਾਈ ਚਾਂਸ ਇੱਥੋਂ ਦੀ ਕੋਈ ਲੰਘਿਆ ਤਾਂ ਉਹ ਅਚਾਨਕ ਹੀ ਉਹਦੀ ਨਜ਼ਰ ਪਈ ਤਾਂ ਪਤਾ ਲੱਗਾ ਕਿ ਇੱਥੇ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਲਟਕੀ ਪਈ। ਮੈਨੂੰ ਸੂਚਿਤ ਕੀਤਾ ਤਾਂ ਮੈਂ ਮੌਕੇ ਤੇ ਜੋ ਵੀ ਮੈਨੂੰ ਪੋਸੀਬਲ ਲੱਗਾ ਉਹ ਮੈਂ ਸੂਚਿਤ ਕਰ ਦਿੱਤਾ।
ਸ਼ਾਦੀਸ਼ੁਦਾ ਸੀ?
ਹਾਂ, ਇਹ ਲੜਕਾ ਸ਼ਾਦੀਸ਼ੁਦਾ ਹੈਗਾ, ਲਗਭਗ 25-26 ਸਾਲ ਦੀ ਏਜ ਦੱਸੀ ਜਾ ਰਹੀ ਹੈ ਔਰ ਦੱਸਣ ਦੇ ਮੁਤਾਬਕ ਉਹਨਾਂ ਦਾ ਪਰਿਵਾਰ ਵੀ ਮੌਕੇ ਤੇ ਪਹੁੰਚਾ, ਤਿੰਨ ਬੱਚੇ ਦੱਸਦੇ ਇਹਦੇ ਹੈਗੇ ਆ।
ਸਰ, ਇਹ ਕੀ ਮਾਮਲਾ ਹੈਗਾ ਅੱਜ ਦਾ ਜੀ?
ਇਹ ਅੱਜ ਦਾ ਜੀ ਸਾਨੂੰ ਟੈਲੀਫੋਨ ਮੌਸੂਲ ਹੋਇਆ ਜੀ ਥਾਣੇ, ਐਮਐਸਸੀ ਨੇ ਸਾਨੂੰ ਇਤਲਾਹ ਦਿੱਤੀ ਆ ਵੀ ਇੱਧਰ ਨਲੋਈਆਂ ਚੌਂਕ ਦੇ ਲਾਗੇ ਕੋਈ ਜਿਹੜੇ ਅਨਆਇਡੈਂਟੀਫਾਈ ਜਿਹੜੀ ਬੋਡੀ ਆ, ਉਹ ਪਪੂਲਰ ਦੇ ਨਾਲ ਲਟਕ ਰਹੀ ਆ। ਅਸੀਂ ਇੱਥੇ ਮੌਕੇ ਤੇ ਆਏ ਆ, ਆ ਕੇ ਜਦੋਂ ਇੱਥੇ ਵੈਰੀਫਾਈ ਕੀਤਾ ਆ ਤੇ ਆਇਡੈਂਟੀਫਾਈ ਹੋ ਗਿਆ, ਅਖਿਲੇਸ਼ ਸੈਣੀ ਇਹਦਾ ਨਾਮ ਆ ਜੀ ਮੁੰਡੇ ਦਾ ਤੇ ਸ਼ਤਰੂਘਨ ਸਾਨੀ ਇਹਦੇ ਫਾਦਰ ਦਾ ਨਾਮ ਆ। ਪ੍ਰਤਾਪ ਨਗਰ ਮਹੱਲਾ ਹੈਗਾ ਜੀ ਇੱਥੇ ਨਲੋਈਆਂ ਚੌਂਕ ਦੇ ਲਾਗੇ, ਵਾਰਡ ਨੰਬਰ 50 ਤੇ 25 ਕੁ ਸਾਲ ਇਹਦੀ ਉਮਰ ਹੈ ਜੀ। ਬਾਕੀ ਜੋ ਤਫਤੀਸ਼ ਹੁਣ ਆਪਾਂ ਕਰ ਰਹੇ ਹਾਂ, ਬੋਡੀ ਜਿਹੜੀ ਆ ਸਿਵਲ ਹਸਪਤਾਲ ਆਪਾਂ ਮੋਚਰੀ ਦੇ ਵਿੱਚ ਰਖਾ ਰਹੇ ਹਾਂ ਜੀ ਇਹਨੂੰ।
ਸਰ, ਪਤਾ ਲੱਗਾ ਜੀ ਕਿੰਨਾ ਕੁ ਚਿਰ ਪੁਰਾਣਾ ਹੈ ਇਹ?
ਇਹ 3 ਕੁ ਦਿਨ ਤੋਂ ਘਰੋਂ ਲਾਪਤਾ ਸੀਗਾ ਜੀ। ਇਹਨਾਂ ਨੇ ਕਿਤੇ ਮੈਨੂੰ ਲੱਗਦਾ ਨਹੀਂ ਕੋਈ ਦਰਖਾਸਤ ਵਗੈਰਾ ਵੀ ਦਿੱਤੀ ਆ। ਬਾਕੀ ਜਿਹੜੀ ਬੋਡੀ ਆ ਉਹ ਕਾਫੀ ਗਲ ਚੁੱਕੀ ਆ ਜੀ।